ਇਹ ਮਾਨਜੋਗ ਸੀਐਮ ਸਾਹਿਬ ਤੇ ਮਾਨਜੋਗ ਐਸਐਸਪੀ ਸਾਹਿਬ ਸੰਗਰੂਰ ਉਹਨਾਂ ਵੱਲੋਂ ਦਿੱਤੇ ਸਖਤ ਦਿਸ਼ਾ ਨਿਰਦੇਸ਼ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਜੁੱਧ ਨਸ਼ਾ ਵਿਰੋਧ ਦੀ ਲੜੀ ਦੇ ਤਹਿਤ ਦੇ ਵਿੱਚ ਅਸੀਂ ਇੱਕ ਮਕਦਮਾ 135 ਜਿਹੜਾ 105 ਬੀਨਸ ਸੈਕਸ਼ਨ ਦੇ ਰਾਹੀਂ ਅਦਾਲਤ ਕੀਤਾ ਹੋਇਆ ਸੀਗਾ ਉਸ ਦੇ ਵਿੱਚ ਅਸੀਂ ਪਹਿਲਾਂ ਇੱਕ ਨਿੰਮੂ ਨਾਂ ਦੀ ਲੇਡੀ ਅਰੈਸਟ ਕੀਤੀ ਸੀਗੀ ਤਾਂ ਜਿਸ ਜਿਸ ਦੇ ਵਿੱਚੋਂ ਬਹੁਤ ਥੋੜੀ ਮਾਤਰਾ ਦੇ ਵਿੱਚ ਸਾਨੂੰ ਹੈਰੋਨੋ ਬਰਾਮਦ ਹੋਈ ਸੀ 2 ਗ੍ਰਾਮ ਸਿਰਫ ਉਤੋਂ ਮਿਲੀ ਸੀਗੀ ਤਾਂ ਉਸ ਦੀ ਵਿੱਚ ਉਸ ਦੇ ਵਿੱਚ ਅਸੀਂ ਬੈਕਵਰਡ ਲਿੰਕ ਨੂੰ ਫਾਰਵਰਡ ਕਰਦੇ ਮਤਲਬ ਕਿ ਇਹਦੇ ਵਿੱਚ ਜਾਂਦੇ ਹੋਏ ਸਾਨੂੰ ਉਸ ਵੜੇ ਵਧੀਆ ਸਫਲਤਾ ਹਾਸਲ ਹੋਈ ਹੈ ਜਦੋਂ ਅਸੀਂ ਭੁਮਿੰਦਰ ਕੌਰ ਔਰ ਭੁਮਿੰਦਰੋ ਪਤਨੀ ਕਰਨੈਲ ਸਿੰਘ ਵਾਸੀ ਖਰੀਲ ਪੱਤੀ ਸ਼ੇਰਪੁਰ ਇਹਦੇ ਕੋਲੋਂ ਸਾਨੂੰ 180 ਗ੍ਰਾਮ ਜਿਹੜੀ ਹੈਰੋਨੋ ਬਰਾਮਦ ਹੋਈ ਹੈ ਤਾਂ ਇਹਨੂੰ ਅਸੀਂ ਇਹਦੀ ਅਰੈਸਟ ਪਾ ਕੇ ਤਾਂ ਇਹਨੂੰ ਮਾਂਜੋਗ ਅਦਾਲਤ 'ਚ ਪੇਸ਼ ਕੀਤਾ ਤੇ ਜਿਹਦਾ ਅਸੀਂ ਪੁਲਿਸ ਰਿਪੋਰਟ ਲਿਆ ਹੈ ਤਾਂ ਇਸ ਤੋਂ ਅਸੀਂ ਬਾਅਦ ਇਹਦੇ ਵਿੱਚ ਹੋਰ ਡੁਗਾਈ ਨਾ ਜਾਂਦੇ ਹੋਏ ਬੈਕਵਰਡ ਲਿੰਕ ਨੂੰ ਫੋਲੋ ਕਰਦੇ ਹੋਏ ਅਸੀਂ ਜਿਹੜਾ ਲਾਸਟ ਤੱਕ ਇਹਦਾ ਚੈਨਲ ਹੈਗਾ ਉਹਨੂੰ ਕਲੈਕ ਕਰਾਂਗੇ ਇਹਦਾ ਅਸੀਂ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਚੱਲ ਰਿਹਾ ਹੈ ਇਹ ਤੇ ਮੇਬੀ ਇਹ ਤੇ ਮਕਦਮਾ ਦਰਜ ਹੈਗੇ ਆ ਪਹਿਲਾਂ ਤੇ ਫਿਰ ਵੀ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਰਾ ਦੇਖਾਂਗੇ ਸਾਰਾ ਕੁਝ ਮਾੜੇ ਅਨਸਰ ਨੂੰ ਕੀ ਚੇਤਾਵਨੀ ਦੋਗੇ ਤੁਹਾਡੇ ਚੈਨਲ ਰਾਹੀਂ ਮਾੜੇ ਅਨਸਰ ਨੂੰ ਚੇਤਾਵਨੀ ਇਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਉਹ ਬੜੀ ਇਸ ਕੱਲ ਨੂੰ ਲੈ ਕੇ ਬੜੀ ਚਿੰਤਤ ਹੈ ਕਿ ਪੰਜਾਬ ਦਾ ਜਿਹੜਾ ਜੂਥ ਹੈ ਉਹਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਜੋੜਨਾ ਹੈ ਤਾਂ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਆਂ ਕਿ ਬੱਚਿਆਂ ਨੂੰ ਆਪਣੇ ਸਭ ਤੋਂ ਲੋੜ ਪਹਿਲਾਂ ਆਪਣੇ ਬੱਚਿਆਂ ਨੂੰ ਘਰ ਤੋਂ ਹੈ ਘਰ ਤੋਂ ਉਹਨੂੰ ਸੰਭਾਲਣ ਕਰਨ ਦੀ ਲੋੜ ਹੈ ਉਹਨਾਂ ਦੀ ਨਿਗਰਾਨੀ ਰੱਖਣ ਦੀ ਲੋੜ ਹੈ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਗਲਤ ਰਾਹ ਤੇ ਤਾਂ ਨਹੀਂ ਪੈ ਰਿਹਾ ਸੋ ਇਸ ਕਰਕੇ ਆਪਾਂ ਸਾਰੇ ਮਿਲ ਕੇ ਇਸ ਜਿਹੜੀ ਨਾਮਰੋਧ ਬਿਮਾਰੀ ਬੱਚਿਆਂ ਲੱਗੀ ਹੋਈ ਹੈ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਹਟਾਉਣਾ ਆਪਣੀ ਸਭ ਦੀ ਜ਼ਿੰਮੇਵਾਰੀ ਹੈ ਆਪਾਂ ਸਭ ਨਾਲ ਕੇ ਮਿਲ ਕੇ ਇਸ ਜਿਹੜਾ ਜੁੱਧ ਹੈ ਉਹਦੇ ਵਿੱਚ ਆਪਾਂ ਸਹਿਯੋਗ ਦੇਵਾਂਗੇ ਇਹ ਮਾਨਯੋਗ ਸੀਐਮ ਸਾ ਤੇ ਮਨਜੋ ਕੇ ਐਸਐਸਪੀ ਸਾਹਿਬ ਸੰਗਰੂਰ ਉਹਨਾਂ ਵੱਲੋਂ ਦਿੱਤੇ ਸਖਤ ਦਿਸ਼ਾ ਨਿਰਦੇਸ਼ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਜੁੱਧ ਨਸ਼ਾ ਵਿਰੋਧ ਦੀ ਲੜੀ ਦੇ ਤਹਿਤ ਵਿੱਚ ਅਸੀਂ ਇੱਕ ਮਕਦਮਾ ਨੰਬਰ 135 ਜਿਹੜਾ 105 ਬੀਨਸ ਸੈਕਸ਼ਨ ਦੇ ਰਾਹੀਂ ਐਡਿਕਟ ਦਰਜ ਕੀਤਾ ਹੋਇਆ ਸੀਗਾ ਉਸ ਦੇ ਵਿੱਚ ਅਸੀਂ ਪਹਿਲਾਂ ਇੱਕ ਨਿੰਮੋ ਨਾਂ ਦੀ ਲੇਡੀ ਅਰੈਸਟ ਕੀਤੀ ਸੀਗੀ ਤਾਂ ਜਿਸ ਦੇ ਵਿੱਚੋਂ ਬਹੁਤ ਥੋੜੀ ਮਾਤਰਾ ਦੇ ਵਿੱਚ ਸਾਨੂੰ ਹੈਰੋਇਨ ਬਰਾਮਦ ਹੋਈ ਸੀ 2 ਗ੍ਰਾਮ ਸਿਰਫ ਉਹ ਤੋਂ ਮਿਲੀ ਸੀਗੀ ਤਾਂ ਉਸ ਦੀ ਵਿੱਚ ਉਸ ਦੇ ਵਿੱਚ ਅਸੀਂ ਬੈਕਵਰਡ ਲਿੰਕ ਨੂੰ ਫਾਰਵਰਡ ਕਰਦੇ ਮਤਲਬ ਕਿ ਇਹਦੇ ਵਿੱਚ ਜਾਂਦੇ ਹੋਏ ਸਾਨੂੰ ਉਸ ਵੇਲੇ ਵਧੀਆ ਸਫਲਤਾ ਹਾਸਲ ਹੋਈ ਹੈ ਜਦੋਂ ਅਸੀਂ ਭਿੰਦਰ ਕੌਰ ਔਰ ਭਿੰਦਰੋ ਪਤਨੀ ਕਰਨੈਲ ਸਿੰਘ ਵਾਸੀ ਖਲੀਲਪਤੀ ਸ਼ੇਰਪੁਰ ਇਹਦੇ ਕੋਲੋਂ ਸਾਨੂੰ 180 ਗ੍ਰਾਮ ਜਿਹੜੀ ਹੈਰੋਨੋ ਬਰਾਮਦ ਹੋਈ ਹੈ ਤਾਂ ਇਹਨੂੰ ਅਸੀਂ ਇਹਦੀ ਅਰੈਸਟ ਪਾ ਕੇ ਤਾਂ ਇਹਨੂੰ ਮਾਜੂਦ ਅਦਾਲਤ ਚ ਪੇਸ਼ ਕੀਤਾ ਤੇ ਜਿਹਦਾ ਅਸੀਂ ਪੁਲਸ ਰਿਪੋਰਟ ਲਿਆ ਤਾਂ ਇਸ ਤੋਂ ਅਸੀਂ ਬਾਅਦ ਇਹਦੇ ਵਿੱਚ ਹੋਰ ਡੂੰਘਾਈ ਨਾਲ ਜਾਂਦੇ ਹੋਏ ਬੈਕਵਰਡ ਲਿੰਕ ਨੂੰ ਫੋਲੋ ਕਰਦੇ ਹੋਏ ਅਸੀਂ ਜਿਹੜਾ ਲਾਸਟ ਤੱਕ ਇਹਦਾ ਚੈਨਲ ਹੈਗਾ ਉਹਨੂੰ ਕ੍ਰੈਕ ਕਰਾਂਗੇ ਇਹਦਾ ਅਸੀਂ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਚੱਲ ਰਿਹਾ ਹੈ ਇਹ ਤੇ ਮੇਬੀ ਇਹ ਤੇ ਮੁਕਦਮਾ ਦਰਜ ਹੈਗੇ ਆ ਪਹਿਲਾਂ ਤੇ ਫਿਰ ਵੀ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਰਾ ਦੇਖਾਂਗੇ ਸਾਰਾ ਕੁਝ ਤੁਹਾਡੇ ਚੈਨਲ ਨਾਲ ਹੀ ਮਾੜੇ ਅੰਸਰ ਨੂੰ ਚੇਤਾਵਨੀ ਇਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਉਹ ਬੜੀ ਇਸ ਕੱਲ ਨੂੰ ਲੈ ਕੇ ਬੜੀ ਚਿੰਤਤ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਉਹਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਜੋੜਨਾ ਹੈ ਤਾ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਆ ਕਿ ਬੱਚਿਆਂ ਨੂੰ ਆਪਣੇ ਸਭ ਤੋਂ ਲੋਡ ਪਹਿਲਾਂ ਆਪਣੇ ਬੱਚਿਆਂ ਨੂੰ ਘਰ ਤੋਂ ਹੈ ਘਰ ਤੋਂ ਉਹਨੂੰ ਸੰਭਾਲਣ ਕਰਨ ਦੀ ਲੋੜ ਹੈ ਉਹਨਾਂ ਦੀ ਨਿਗਰਾਨੀ ਰੱਖਣ ਦੀ ਲੋੜ ਹੈ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਗਲਤ ਰਾਹ ਤੇ ਤਾਂ ਨਹੀਂ ਪੈ ਰਿਹਾ ਸੋ ਇਸ ਕਰਕੇ ਆਪਾਂ ਸਾਰਿਆਂ ਨੇ ਮਿਲ ਕੇ ਇਸ ਜਿਹੜੀ ਨਾਰੋਦ ਬਿਮਾਰੀ ਬੱਚਿਆਂ ਲੱਗੀ ਹੋਈ ਹੈ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਹਟਾਉਣਾ ਆਪਣੀ ਸਭ ਦੀ ਜ਼ਿੰਮੇਵਾਰੀ ਹੈ ਆਪਾਂ ਸਭ ਨਾਲ ਕੇ ਮਿਲ ਕੇ ਇਸ ਜਿਹੜਾ ਜੁੱਧ ਹੈ ਉਹਦੇ ਵਿੱਚ ਆਪਾਂ ਸਹਿਯੋਗ ਦੇਵਾਂਗੇ